Ludhiana ਦੇ ਪੰਜਾਬੀ ਭਵਨ ਵਿਖੇ ਲੇਖਕ ਕੁਲਦੀਪ ਰਾਏ ਭਗਤ ਦੇ ਵੱਲੋਂ ਆਪਣੀ ਪਹਿਲੀ ਪਲੇਠੀ ਪੁਸਤਕ ਜਜ਼ਬਾਤ ਏ ਰਾਏ ਪੁਸਤਕ ਲੋਕ ਅਰਪਣ ਕੀਤੀ ਗਈ ਹੈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਨੇ ਦੱਸਿਆ ਕਿ ਮੇਰੀ ਪਹਿਲੀ ਚਾਲੀ ਸਾਲਾਂ ਦੀ ਮਿਹਨਤ ਦਾ ਨਤੀਜਾ ਹੈ, ਕਿਉਂਕਿ ਅਸੀਂ ਜਿਵੇਂ ਦੀ ਸੋਚ ਮਨ ਦੇ ਵਿੱਚ ਲੈ ਕੇ ਚੱਲਦੇ ਹਾਂ, ਗੁਰੂ ਮਹਾਰਾਜ ਤੁਹਾਡੀ ਉਸ ਸੋਚ ਨੂੰ ਭਾਗ ਲਾਉਂਦੇ ਨੇ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਭਗਤ ਨੇ ਦੱਸਿਆ ਕਿ ਜੋ ਮੇਰੀ ਪਲੇਠੀ ਪੁਸਤਕ ਲੋਕ ਅਰਪਣ ਹੋਈ ਹੈ, ਉਹਦੇ ਚਾਲੀ ਸਾਲਾਂ ਦੀ ਮਿਹਨਤ ਹੈ। ਜੋ ਜੋ ਇਨਸਾਨ ਪੂਰੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ, ਉਸ ਮੁਸ਼ਕਲਾਂ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਬਲਕਿ ਮੁਸ਼ਕਲਾਂ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ। ਅਜਿਹੀ ਕੁਝ ਇਸ ਪੁਸਤਕ ਦੇ ਵਿੱਚ ਲਿਖਿਆ ਗਿਆ। Ludhiana Live ਦੇ ਲਈ ਪਿੰਗਾ ਜੱਟ ਦੀ ਰਿਪੋਰਟ।
ਮੇਰੀ ਕਿਤਾਬ ਦਾ ਨਾਮ ਹੈ ਜਜ਼ਬਾਤੇ ਰਾਏ। ਇਹ ਮੇਰੀ ਪਿਛਲੇ ਤਕਰੀਬਨ ਕਹਿ ਲਓ ਵੀ ਚਾਲੀ ਸਾਲਾਂ ਦੀ ਮਿਹਨਤ ਹੈਗੀ ਆ। ਲਿਖਣ ਦਾ ਸ਼ੌਕ ਮੈਨੂੰ ਉੱਨੀ ਸੌ ਛਿਆਨਵੇਂ ਤੋਂ ਹੀ ਸ਼ੁਰੂ ਹੋ ਗਿਆ ਸੀ, ਪਰ ਲਿਖਦੇ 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 ਡਾਇਰੀ ਦੇ ਵਿੱਚ ਇਕੱਠੀਆਂ ਕਰਕੇ ਰੱਖੀਆਂ ਸੀ। ਮੇਰੇ ਇੱਕ ਸੱਜਣ ਮਿੱਤਰ ਸ਼੍ਰੀ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਇਹ ਕਿਤਾਬ, ਜਦੋਂ ਉਹਨਾਂ ਨੇ ਮੇਰੀ ਡਾਇਰੀ ਪੜ੍ਹੀ ਤਾਂ ਉਹਨਾਂ ਨੂੰ ਬਹੁਤ ਇੰਪ੍ਰੈਸ ਹੋਏ ਕਿ ਕੁਲਦੀਪ, ਬਹੁਤ ਅੱਛਾ ਲਿਖਿਆ ਯਾਰ, ਇੱਕ ਤੇਰੀ ਕਿਤਾਬ ਛਪਣ ਲਾਇਕ ਹੈ। ਗੱਲ ਹੋਈ ਸ਼੍ਰੀ ਜਨਮੇਜਾ ਸਿੰਘ ਜੌਲ ਜੀ, ਜੋ ਪਬਲਿਸ਼ਰ ਨੇ ਮੇਰੀ ਬੁੱਕ ਦੇ, ਪੰਜਾਬੀ ਸਾਹਿਤ ਅਕੈਡਮੀ ਦੇ ਸੈਕਟਰੀ ਸ਼੍ਰੀ ਗੁਲਜ਼ਾਰ ਸਿੰਘ ਪੰਧੇਰ ਜੀ, ਇਹਨਾਂ ਸਾਰਿਆਂ ਦੇ ਉੱਦਮ ਸਦਕਾ ਇਹ ਕਿਤਾਬ ਅੱਜ ਤੁਹਾਡੇ ਸਾਹਮਣੇ ਛਪ ਕੇ ਤਿਆਰ ਹੈ ਤੇ ਉਮੀਦ ਕਰਦਾ ਬਹੁਤ ਜਲਦੀ ਤੁਹਾਡੇ ਸਾਰਿਆਂ ਦੇ ਵਿੱਚ ਆਏਗੀ ਤੇ ਤੁਸੀਂ ਸਾਰੇ ਇਹਨੂੰ ਬਹੁਤ ਸਾਰਾ ਪਿਆਰ ਦੇਵੋਗੇ। ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਸ਼੍ਰੀ ਦੁਰਗਾ ਮੰਦਿਰ ਮੇਘ ਧਰਮਸ਼ਾਲਾ ਕਮੇਟੀ ਦੇ ਮੇਰੇ ਸਾਰੇ ਸੱਜਣ ਮਿੱਤਰ ਜਿਹੜੇ ਅੱਜ ਆਏ ਨੇ ਇਸ ਮੌਕੇ ਤੇ, ਮੇਰਾ ਸਟਾਫ, ਕਿਉਂਕਿ ਮੈਂ ਜੁਡੀਸ਼ੀਅਲ ਕੋਰਟ ਦੇ ਵਿੱਚ ਪੋਸਟਡ ਹਾਂ, ਮੇਰਾ ਸਟਾਫ ਜੋ ਅੱਜ ਮੇਰੇ ਨਾਲ ਆਇਆ ਹੈ ਮੇਰੀ ਇਸ ਖੁਸ਼ੀ ਦੀ ਘੜੀ ਤੇ, ਮੇਰੇ ਦੋਸਤ, ਮੇਰੇ ਰਿਸ਼ਤੇਦਾਰ ਜਿਹੜੇ ਆਏ ਨੇ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੁੱਕ ਜਿਹੜੀ ਬੁੱਕ ਹੈ, ਮੈਂ ਜ਼ਿੰਦਗੀ ਦੇ ਵਿੱਚ ਜੋ ਜੋ ਮਹਿਸੂਸ ਕੀਤਾ, ਜਿਵੇਂ ਮੈਂ ਸਟੇਜ ਤੇ ਦੱਸਿਆ, ਮੈਂ ਰੋਇਆ ਤਾਂ ਗਜ਼ਲ ਲਿਖੀ, ਮੈਂ ਹੱਸਿਆ ਤਾਂ ਕਵਿਤਾ ਲਿਖੀ। ਮੈਂ ਜ਼ਿੰਦਗੀ 'ਚ ਜਦੋਂ ਅੱਗੇ ਚਲਿਆ ਗਿਆ, ਵ- ਵੱਧਦਾ ਰਿਹਾ, ਤਾਂ ਜਿਵੇਂ ਜਿਵੇਂ ਜਜ਼ਬਾਤ ਆਉਂਦੇ ਗਏ ਤਾਂ ਉਹ ਕਵਿਤਾਵਾਂ ਦਾ ਰੂਪ ਲੈ ਕੇ ਸਾਹਮਣੇ ਆਉਂਦੇ ਗਏ। ਮੇਰੇ ਉਹੀ ਜਜ਼ਬਾਤ, ਉਹੀ ਫੀਲਿੰਗਸ ਜੋ ਮੈਂ ਆਪਣੇ ਅੰਦਰ ਮਹਿਸੂਸ ਕੀਤੀਆਂ, ਕਲਮ ਦੇ ਰਾਹੀਂ ਕਾਗਜ਼ ਤੇ ਉਕੇਰ ਕੇ ਅੱਜ ਤੁਹਾਡੇ ਸਾਹਮਣੇ ਕਿਤਾਬ ਦੇ ਰੂਪ ਦੇ ਵਿੱਚ ਸ਼ਾਮਿਲ ਹੈ ਤੇ ਤੁਸੀਂ ਸਾਰੇ ਇਹਨੂੰ ਬਹੁਤ ਸਾਰਾ ਪਿਆਰ ਦੇਣਾ, ਇਹੀ ਤੁਹਾਡੇ ਸਾਰਿਆਂ ਤੋਂ ਉਮੀਦ ਹੈਗੀ ਹੈ।
ਮੇਰਾ ਨਾਮ ਮੀਨਾ ਰਾਣੀ ਹੈ ਸਰ।
ਮੈਂ ਦੇਣਾ ਸਾਰਿਆਂ ਨੂੰ ਪਹੁੰਚਾਊਂਗਾ।
ਸਰ, ਪਹਿਲਾਂ ਪਹਿਲਾਂ ਤਾਂ ਸਰ ਮੈਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹਾਂਗੀ ਮੈਂ ਆਪਣੇ ਵੱਡੇ ਭਰਾ ਨੂੰ ਕਿ ਉਹਨਾਂ ਦੀ ਬੁੱਕ ਰਿਲੀਜ਼ ਹੋਈ ਹੈ। ਔਰ ਦੂਸਰੀ ਗੱਲ ਇਹ ਹੈ ਕਿ ਮੈਂ ਬਚਪਨ ਤੋਂ ਦੇਖਦੀ ਆ ਰਹੀ ਹਾਂ ਕਿ ਇਹਨਾਂ ਨੂੰ ਲਿਖਣ ਦਾ ਸ਼ੌਂਕ ਸੀ, ਠੀਕ ਹੈ, ਔਰ ਬੜਾ ਅੱਛਾ ਹੀ ਇਹ ਲਿਖਦੇ ਰਹੇ ਨੇ। ਔਰ ਇੱਕ ਇਹਨਾਂ ਦੇ ਮਨ 'ਚ ਸ਼ੁਰੂ ਤੋਂ ਹੀ ਪਹਿਲਾਂ ਸੀਗਾ ਕਿ ਮੈਨੂੰ ਵੀ ਲੱਗਦਾ ਹੁੰਦਾ ਸੀ, ਮੈਂ ਕਹਿੰਦੀ ਤੂੰ ਲਿਖਦਾ ਡਾਇਰੀ 'ਚ ਲਿਖਦਾ ਰਹਿੰਦਾ, ਕਿ ਕਦੇ ਇਹਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਵੇ, ਹੈ ਨਾ। ਇਹਦਾ ਸ਼ੁਰੂ ਤੋਂ ਹੀ ਇਹਨਾਂ ਦਾ ਡ੍ਰੀਮ ਸੀ। ਅੱਜ ਉਹ ਡ੍ਰੀਮ ਹੈ ਨਾ ਜਿਹੜਾ, ਉਹ ਪੂਰਾ ਹੋਇਆ। ਉਹ ਪੂਰਾ ਹੋਣ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਜਿਹਦੇ ਲਈ ਇਹ ਇਹਨਾਂ ਦਾ ਪਰਿਵਾਰ ਸਾਰੇ ਆ ਵਧਾਈ ਦੇ ਪਾਤਰ ਨੇ।